ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਸਾਡੀਆਂ ਭੈਣਾਂ ਨੂੰ ਫਿਰ ਫੈਬਰਿਕ ਬਾਰੇ ਜੋ ਵੀ ਅਸੀਂ ਵੀਡੀਓ ਦੇ ਵਿੱਚ ਦੱਸਿਆ ਹੁੰਦਾ ਉਹਦੇ ਬਾਰੇ ਪਤਾ ਨਹੀਂ ਚੱਲਦਾ। ਤੇ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਫੁੱਲ ਵੀਡੀਓ ਦੇਖਿਆ ਕਰੋ। ਤੇ ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਕਾਫੀ ਭੈਣਾਂ ਦੇ ਕਮੈਂਟ ਨੇ, ਦੀਦੀ ਆਪਾਂ ਨੇ ਸੂਟ ਆਰਡਰ ਕਿਵੇਂ ਕਰਨਾ? ਤੇ ਮੈਂ ਹਰੇਕ ਵੀਡੀਓ ਦੇ ਵਿੱਚ ਦੱਸਦੀ ਹੁੰਨੀ ਆ, ਮੇਰਾ ਜਿਹੜਾ WhatsApp number show ਹੋ ਰਿਹਾ, ਉਸ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜਿਹੜਾ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ। ਅਗਰ ਤੁਸੀਂ ਕੁਝ ਵਰਕ ਵਾਲਾ ਬਣਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਆਪਣਾ ਡਿਜ਼ਾਈਨ ਭੇਜ ਸਕਦੇ ਹੋ। ਅਗਰ ਕੋਈ ਸਾਡਾ ਡਿਜ਼ਾਈਨ ਪਸੰਦ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈ ਬਹੁਤ ਹੀ ਸੋਹਣੀ ਹੈ। ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਫਸਟ ਸੂਟ ਤੋਂ, ਬਹੁਤ ਸੋਹਣੀ ਕਲੈਕਸ਼ਨ ਰਹੇਗੀ ਜੀ। ਤੁਹਾਨੂੰ ਪਤਾ ਹੈ ਕਿ ਮੌਸਮ ਚੇਂਜ ਹੋ ਚੁੱਕਾ ਹੈ ਤੇ ਆਪਾਂ ਨੂੰ ਅੱਗੇ ਫੰਕਸ਼ਨ ਵੀ ਆ ਰਹੇ ਨੇ, ਮੈਰਿਜ ਫੰਕਸ਼ਨ ਆ ਰਹੇ ਨੇ, ਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ। ਪਾਰਟੀ ਵੇਅਰ ਸੂਟ ਨੇ। ਕੱਲ ਵੀ ਆਪਾਂ ਨੇ ਵੀਡੀਓ ਸ਼ੇਅਰ ਕੀਤੀ ਤੁਹਾਡੇ ਨਾਲ, ਬਹੁਤ ਸੋਹਣੀ ਜਰਾਬ ਸਿਲਕ ਦੀ, ਬਹੁਤ ਵਧੀਆ ਰਿਸਪੌਂਸ ਰਿਹਾ ਹੈ ਸਾਰਿਆਂ ਦਾ, ਬਹੁਤ ਬਹੁਤ thank you. ਤੇ ਕਾਫੀ ਭੈਣਾਂ ਦੀ ਮੈਨੂੰ ਫੋਨ ਕਾਲ ਵੀ ਆਉਂਦੇ ਨੇ ਤੇ ਸਪੈਸ਼ਲ WhatsApp ਤੇ ਮੈਸੇਜ ਵੀ ਆਉਂਦੇ ਕਿ ਦੀਦੀ ਆਪਾਂ ਨੇ ਸੂਟ ਆਰਡਰ ਕਿਵੇਂ ਕਰਨਾ ਹੈ, ਹਨਾ। ਤੇ ਮੈਂ ਹਰੇਕ ਵੀਡੀਓ ਦੇ ਵਿੱਚ ਦੱਸਦੀ ਹੁੰਨੀ ਆ ਕਿ ਮੈਂ ਜਦੋਂ ਵੀ ਵੀਡੀਓ ਸ਼ੂਟ ਕਰਨੀ ਆ, ਇਸ ਵੀਡੀਓ ਦੇ ਵਿੱਚ ਮੇਰਾ ਮੋਬਾਈਲ ਨੰਬਰ ਸ਼ੋਅ ਹੋਇਆ ਹੋਇਆ ਉੱਪਰ, WhatsApp number ਹੈ, ਤੇ ਤੁਸੀਂ ਉੱਥੇ WhatsApp ਤੇ ਮੈਨੂੰ ਮੈਸੇਜ ਕਰਨਾ, ਠੀਕ ਹੈ। WhatsApp ਤੇ ਮੈਨੂੰ ਮੈਸੇਜ ਕਰੋ। ਇਹਨਾਂ ਦੇ ਵਿੱਚੋਂ ਤੁਹਾਨੂੰ ਜੋ ਵੀ ਮੈਂ ਕਲੈਕਸ਼ਨ ਦਿਖਾਉਂਦੀ ਆ, ਉਹਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਮੈਨੂੰ WhatsApp ਤੇ ਸਕਰੀਨਸ਼ਾਟ ਭੇਜ ਸਕਦੇ ਹੋ। ਤੇ ਹਾਂ, ਕਾਫੀ ਭੈਣਾਂ ਕਹਿੰਦੀਆਂ ਨੇ ਕਿ ਦੀਦੀ ਅਸੀਂ ਪੇਮੈਂਟ ਕਿਵੇਂ ਕਰਨੀ ਹੈ, ਹਨਾ। ਜਿਹੜੀਆਂ ਤੇ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਨੇ, ਤੁਸੀਂ ਮੈਨੂੰ ਜੀਪੇ ਕਰ ਸਕਦੇ ਹੋ, ਹਨਾ, ਡਾਇਰੈਕਟ ਅਕਾਊਂਟ ਵਿੱਚ ਪਾ ਸਕਦੇ ਹੋ। ਜਿਹੜੀਆਂ ਸਾਡੀਆਂ ਫੋਰਨ ਵਾਲੀਆਂ ਭੈਣਾਂ ਨੇ, ਤੁਸੀਂ ਮੈਨੂੰ ਵੈਸਟਰਨ ਯੂਨੀਅਨ ਰਾਹੀਂ ਪੇਮੈਂਟ ਕਰ ਸਕਦੇ ਹੋ, ਡਾਇਰੈਕਟ ਅਕਾਊਂਟ ਦੇ ਵਿੱਚ ਪਾ ਸਕਦੇ ਹੋ। ਤੇ ਇੰਡੀਆ ਵਾਲੀਆਂ ਭੈਣਾਂ ਮੈਨੂੰ ਗੂਗਲ ਪੇ ਕਰਕੇ ਆਪਣਾ ਸੂਟ ਹੋਲਡ ਕਰਵਾ ਸਕਦੀਆਂ ਨੇ, ਹਨਾ। ਤੇ ਕੋਈ ਵੀ ਸੂਟ ਦੇਖੋ ਪੇਮੈਂਟ ਤੋਂ ਬਿਨਾਂ ਹੋਲਡ ਨਹੀਂ ਹੋਏਗਾ। ਤੁਸੀਂ ਮੈਨੂੰ ਪੇਮੈਂਟ ਕਰ ਦਿਓ, ਤੁਹਾਡਾ ਸੂਟ ਹੋਲਡ ਕਰ ਦਿੱਤਾ ਜਾਏਗਾ। ਤੁਸੀਂ ਮੈਨੂੰ ਪ੍ਰੋਪਰ ਆਪਣਾ ਐਡਰੈਸ ਭੇਜੋਗੇ ਤੇ ਤੁਹਾਡਾ ਉਸੇ ਐਡਰੈਸ ਦੇ ਉੱਪਰ ਸੂਟ ਜਿਹੜਾ ਕੋਰੀਅਰ ਕਰ ਦਿੱਤਾ ਜਾਏਗਾ। ਤੁਹਾਡਾ ਪ੍ਰੋਪਰ ਮੋਬਾਈਲ ਨੰਬਰ ਲਿਆ ਜਾਏਗਾ, ਹਨਾ, ਪ੍ਰੋਪਰ ਐਡਰੈਸ ਲਿਆ ਜਾਏਗਾ, ਤੁਹਾਡੇ ਸ਼ਹਿਰ ਦਾ ਨਾਂ, ਤੁਹਾਡੇ ਪਿੰਡ ਦਾ ਨਾਂ, ਤੁਹਾਡਾ ਡਿਸਟ੍ਰਿਕਟ ਕਿਹੜਾ ਹੈ, ਤੁਹਾਡਾ ਨਾਮ ਕੀ ਹੈ, ਤੁਹਾਡਾ ਪਿੰਨ ਕੋਡ ਕੀ ਹੈ, ਉਹ ਸਾਰਾ ਕੁਝ ਲੈ ਕੇ ਅਸੀਂ ਪ੍ਰੋਪਰ ਤੁਹਾਡਾ ਐਡਰੈਸ ਲੈ ਕੇ ਉੱਥੇ ਤੁਹਾਡਾ ਸੂਟ ਜਿਹੜਾ ਕੋਰੀਅਰ ਕਰ ਦਾਂਗੇ। ਤੇ ਸੂਟ ਜਿਹੜਾ ਜੀ, ਕਾਫੀ ਭੈਣਾਂ ਮੈਨੂੰ ਪੁੱਛਦੀਆਂ ਕਿ ਦੀਦੀ ਸਾਡੇ ਘਰ ਤੱਕ ਪਹੁੰਚ ਜਾਏਗਾ? ਹਾਂਜੀ ਹਾਂਜੀ ਜੀ, ਜ਼ਰੂਰ ਤੁਹਾਡੇ ਘਰ ਤੱਕ ਪਹੁੰਚੇਗਾ। ਪੋਸਟ ਆਫਿਸ ਰਾਹੀਂ ਅਸੀਂ ਤੁਹਾਡਾ ਜਿਹੜਾ ਸੂਟ ਹੈ ਉਹ ਕੋਰੀਅਰ ਕਰਾਂਗੇ, ਜਿਹੜੀਆਂ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਨੇ, ਹਨਾ। ਤੇ ਅਸੀਂ ਪੋਸਟ ਆਫਿਸ ਰਾਹੀਂ ਕੋਰੀਅਰ ਕਰਦੇ ਹਾਂ, ਉਹ ਤੁਹਾਡੇ ਘਰ ਤੱਕ ਪਹੁੰਚ ਜਾਂਦਾ, ਚਾਹੇ ਤੁਹਾਡਾ ਪਿੰਡ ਹੈ ਚਾਹੇ ਤੁਹਾਡਾ ਸ਼ਹਿਰ ਹੈ, ਠੀਕ ਹੈ ਜੀ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਸਕਰੀਨ ਦੇ ਉੱਪਰ ਮੇਰਾ WhatsApp ਜਿਹੜਾ ਨੰਬਰ ਸ਼ੋਅ ਹੋ ਰਿਹਾ, ਉੱਥੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇਣਾ। ਤੇ ਅੱਜ ਵਾਲਾ ਫੈਬਰਿਕ ਵੀ ਬਹੁਤ ਹੀ ਸੋਹਣਾ ਜੀ, ਸੋਫੀ ਸਿਲਕ ਦੇ ਵਿੱਚ ਅਸੀਂ ਫੈਬਰਿਕ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਸੋਹਣੇ ਪ੍ਰਿੰਟਡ ਸੂਟ, ਮੈਚਿੰਗ ਸੂਟ ਬਹੁਤ ਸੋਹਣੇ ਨੇ। ਲਓ ਜੀ, ਪ੍ਰਿੰਟ ਚੈੱਕ ਕਰੋ ਪਹਿਲਾਂ ਤੁਸੀਂ, ਔਰ ਇਹਦਾ ਜਿਹੜਾ ਫੈਬਰਿਕ ਹੈ ਬਹੁਤ ਜ਼ਿਆਦਾ ਸੌਫਟ ਹੈ। ਜਿਹੜੀਆਂ ਭੈਣਾਂ ਸਾਡੀਆਂ ਸੌਫਟ ਮੰਗਦੀਆਂ, ਉਹਨਾਂ ਲਈ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਦਾਸ ਬ੍ਰਾਂਡ ਰਹੇਗਾ ਜੀ ਇਹ। ਲੋਕਲ ਸੂਟ ਜੇ ਹੋਣਗੇ ਅਸੀਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਦਾਸ ਬ੍ਰਾਂਡ ਰਹੇਗਾ ਜੀ, ਸੂਫੀ ਸਿਲਕ ਫੈਬਰਿਕ ਹੈ ਔਰ ਫੈਬਰਿਕ ਚੈੱਕ ਕਰੋ ਜੀ, ਤੇ ਇਹ ਸੂਟ ਜੀ ਲਾਈਨਿੰਗ ਨਾਲ ਬਣਨਗੇ, ਵਿਦ ਲਾਈਨਿੰਗ ਸੂਟ ਬਣਨਗੇ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਗੇ। ਦੇਖੋ ਜੀ, ਇਹ ਵਿਦਆਊਟ ਦੁਪੱਟਾ ਸੂਟ ਨੇ। ਅਗਰ ਤੁਸੀਂ ਦੁਪੱਟਾ ਲੈਣਾ ਹੈ ਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਦੁਪੱਟਾ ਵੀ ਨਾਲ ਰੈਡੀ ਕਰ ਦਾਂਗੇ। ਤੁਸੀਂ ਦੁਪੱਟਾ ਕਿਵੇਂ ਦਾ ਲਾਈਕ ਕਰਦੇ ਹੋ, ਤੁਸੀਂ ਦੁਪੱਟਾ ਪਲੇਨ ਕਰਵਾਉਣਾ ਚਾਹੁੰਦੇ ਹੋ, ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਚੋਇਸ ਹੈ। ਅਗਰ ਤੁਸੀਂ ਇਹਨੂੰ ਪਾਰਟੀ ਵੇਅਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਨਾਲ ਪਲੇਨ ਦੁਪੱਟਾ ਰੱਖ ਕੇ ਲੇਸਿਸ ਦਾ ਡਿਜ਼ਾਈਨ ਕਰਵਾ ਸਕਦੇ ਹੋ, ਬਾਟਮ ਦੇ ਉੱਪਰ ਵਰਕ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਚੈੱਕ ਕਰ ਲਓ, ਬਹੁਤ ਜ਼ਿਆਦਾ ਸੌਫਟ ਔਰ ਸੋਹਣਾ ਫੈਬਰਿਕ ਹੈ, ਦੇਖ ਸਕਦੇ ਹੋ ਤੁਸੀਂ। ਪ੍ਰਿੰਟ ਬਹੁਤ ਸੋਹਣਾ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਚੈੱਕ ਕਰੋ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ, ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਫਸਟ ਕਲਰ ਆ ਗਿਆ ਜੀ ਨੇਵੀ ਬਲੂ ਕਲਰ, ਬਹੁਤ ਹੀ ਸੋਹਣਾ ਕਲਰ ਜੀ। ਲਓ ਜੀ, ਪ੍ਰਿੰਟ ਚੈੱਕ ਕਰੋ। ਪਲੀਜ਼ ਸਕਰੀਨਸ਼ਾਟ ਕਲੀਅਰ ਲਿਓ, ਕਿਉਂਕਿ ਸਕਰੀਨਸ਼ਾਟ ਕਲੀਅਰ ਲਓਗੇ ਤਾਂ ਸਾਨੂੰ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ ਦੇਖਣ ਦੇ ਵਿੱਚ। ਕਈ ਵਾਰੀ ਸਕਰੀਨਸ਼ਾਟ ਸਾਫ਼ ਨਹੀਂ ਆਉਂਦਾ ਤੇ ਫਿਰ ਥੋੜੀ ਜਿਹੀ ਦਿੱਕਤ ਆਉਂਦੀ ਹੈ। ਤੇ ਲਓ ਜੀ, ਆਪਣਾ ਫਸਟ ਸੂਟ ਬਹੁਤ ਹੀ ਪਿਆਰਾ ਸੋਫੀ ਸਿਲਕ ਫੈਬਰਿਕ ਹੈ। ਫਟਾਫਟ ਆਪਣਾ ਆਰਡਰ ਦੇਈ ਜਾਇਓ। ਫਸਟ ਕਲਰ ਆ ਗਿਆ ਜੀ ਨੇਵੀ ਬਲੂ ਔਰ ਸੈਕੰਡ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ, ਬਹੁਤ ਸੋਹਣਾ ਜੀ। ਸਾਰੇ ਪ੍ਰਿੰਟ ਅਸੀਂ ਤੁਹਾਡੇ ਲਈ ਡਿਫਰੈਂਟ ਲੈ ਕੇ ਆਏ ਆ। ਜਿਵੇਂ ਤੁਹਾਨੂੰ ਪਤਾ ਹੈ ਕਿ ਮੈਰਿਜ ਫੰਕਸ਼ਨ ਸ਼ੁਰੂ ਨੇ, ਤਾਂ ਤੁਸੀਂ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ, ਇਹਨੂੰ ਹੈਵੀ ਬਣਾ ਸਕਦੇ ਹੋ, ਹੈਵੀ ਲੁੱਕ ਦੇ ਸਕਦੇ ਹੋ, ਤੁਸੀਂ ਇੱਥੇ ਐਮਬ੍ਰੋਇਡਰੀ ਕਰਵਾ ਸਕਦੇ ਹੋ, ਬਾਕੀ ਤੁਹਾਡੀ ਚੋਇਸ ਹੈ ਜੀ। ਤੁਸੀਂ ਸਿੰਪਲ ਰੱਖਣਾ ਚਾਹੁੰਦੇ ਹੋ, ਸਿੰਪਲ ਰੱਖ ਸਕਦੇ ਹੋ। ਜੇ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ। ਤੁਸੀਂ ਸ਼ਰਾਰਾ, ਗਰਾਰਾ, ਟਰਾਊਜ਼ਰ, ਬਾਟਮ ਬਣਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਲਓ ਜੀ, ਅਗਲਾ ਪ੍ਰਿੰਟ ਆ ਗਿਆ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਪ੍ਰਿੰਟ ਜੀ। ਬਹੁਤ ਭੜਕੀਲੇ ਸੂਟ ਨਹੀਂ ਹੈਗੇ, ਬਹੁਤ ਸੋਹਣੇ ਸਰਦਾਰੀ ਕਲਰ ਨੇ। ਇਹ ਰਹੇਗੀ ਜੀ ਨਾਲ ਬਾਟਮ, ਇਹ ਰਹੇਗੀ ਸ਼ਰਟ। ਬਹੁਤ ਪਿਆਰਾ ਫੈਬਰਿਕ ਹੈ ਜੀ, ਲਾਈਨਿੰਗ ਨਾਲ ਸੂਟ ਬਣਨਗੇ, ਵਿਦਆਊਟ ਦੁਪੱਟਾ ਸੂਟ ਰਹਿਣ ਵਾਲੇ ਨੇ। ਦੁਪੱਟਾ ਤੁਹਾਡੀ ਚੋਇਸ ਦਾ ਰਹੇਗਾ, ਤੁਸੀਂ ਕਿਹੜਾ ਦੁਪੱਟਾ ਲਾਈਕ ਕਰਦੇ ਹੋ। ਅਗਰ ਤੁਸੀਂ ਸਾਡੇ ਕੋਲ ਵਿਦਆਊਟ ਦੁਪੱਟਾ ਬਾਏ ਕਰਨਾ, ਤੁਸੀਂ ਵਿਦਆਊਟ ਦੁਪੱਟਾ ਬਾਏ ਕਰ ਸਕਦੇ ਹੋ। ਕਲਰ ਚੈੱਕ ਕਰ ਲਓ ਜੀ, ਬਹੁਤ ਹੀ ਸੋਹਣਾ ਮਹਿਰੂਨ ਜਿਹੀ ਸ਼ੇਡ ਹੈ, ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ ਔਰ ਫੈਬਰਿਕ ਬਹੁਤ ਸੌਫਟ ਰਹੇਗਾ ਜੀ। ਜਿਹੜੀਆਂ ਭੈਣਾਂ ਦੇ ਮੈਨੂੰ ਕਾਫੀ ਕਮੈਂਟ ਆਉਂਦੇ ਨੇ ਕਿ ਦੀਦੀ ਅਸੀਂ ਹਾਰਡ ਫੈਬਰਿਕ ਨਹੀਂ ਪਾਉਂਦੇ, ਸਾਨੂੰ ਸੌਫਟ ਚਾਹੀਦਾ ਹੈ, ਬਿਲਕੁਲ ਸੌਫਟ ਹੈ ਜੀ। ਤੁਸੀਂ ਲਾਈਨਿੰਗ ਨਾਲ ਬਣਵਾ ਸਕਦੇ ਹੋ ਇਸ ਸੂਟ ਨੂੰ। ਤੁਹਾਨੂੰ ਪਤਾ ਮੌਸਮ ਚੇਂਜ ਆ ਤਾਂ ਲਾਈਨਿੰਗ ਤਾਂ ਲੱਗੇਗੀ ਇਹਦੇ ਨੀਚੇ, ਠੀਕ ਹੈ ਜੀ। ਲਓ ਜੀ, ਸੈਕਿੰਡ ਕਲਰ ਆ ਗਿਆ ਇਹ ਵਾਲਾ, ਪ੍ਰਿੰਟ ਬਹੁਤ ਪਿਆਰਾ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ WhatsApp ਤੇ ਕਾਲ ਕਰ ਲਿਓ, ਠੀਕ ਹੈ। ਪਲੀਜ਼ ਦੂਸਰੀ ਕਾਲ ਨਾ ਕਰਿਆ ਕਰੋ, WhatsApp ਤੇ ਮੈਸੇਜ ਕਰਕੇ WhatsApp ਤੇ ਕਾਲ ਕਰ ਲਿਆ ਕਰੋ। ਲਓ ਜੀ, ਸੈਕਿੰਡ ਕਲਰ ਆ ਗਿਆ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਮੋਰ ਪੰਖੀਆ ਦਾ ਕਲਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਕਲਰ ਹੈ ਇਹ।
ਲਓ ਜੀ, ਸਾਰੇ ਪ੍ਰਿੰਟ ਬਹੁਤ ਹੀ ਜ਼ਿਆਦਾ ਡਿਫਰੈਂਟ ਤੇ ਸੋਹਣੇ ਨੇ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਪਾਰਟੀ ਵੇਅਰ 'ਚ ਸਾਰਾ ਕੁਝ ਚੱਲਦਾ। ਜਿਵੇਂ ਆਪਾਂ ਬਾਟਮ ਤੇ ਵਰਕ ਕਰਵਾ ਲਾਂਗੇ ਤਾਂ ਬਹੁਤ ਸੋਹਣਾ ਸੂਟ ਰੈਡੀ ਹੋਏਗਾ। ਦੁਪੱਟੇ ਤੇ ਵਰਕ ਕਰਵਾਉਣਾ ਹੈ, ਤੁਹਾਡੀ ਚੁਆਇਸ ਹੈ। ਅਗਰ ਤੁਸੀਂ ਦੁਪੱਟਾ ਲੇਸਿਸ ਨਾਲ ਰੈਡੀ ਕਰਵਾਉਣਾ ਚਾਹੁੰਦੇ ਹੋ, ਲੇਸਿਸ ਨਾਲ ਰੈਡੀ ਕਰਵਾ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਕਲਰ ਹੈ। 2.5-2.5 ਮੀਟਰ ਦੀ ਕੱਟ ਰਹੇਗੀ ਜੀ, ਵਿਦਆਊਟ ਦੁਪੱਟਾ ਸੂਟ ਨੇ। ਫੈਬਰਿਕ ਬਹੁਤ ਸੌਫਟ ਹੈ ਤੇ ਇਹਦੇ ਵਿੱਚ ਫਿਟਿੰਗ ਬਹੁਤ ਸੋਹਣੀ ਬਣਦੀ ਹੈ, ਕਿਉਂਕਿ ਅਸੀਂ ਇਹ ਫੈਬਰਿਕ ਖੁਦ ਵੀ ਵੇਅਰ ਕੀਤਾ ਹੋਇਆ। ਕਾਫੀ ਭੈਣਾਂ ਦੇ ਆਰਡਰ ਵੀ ਪਹਿਲਾਂ ਅਸੀਂ ਦੇ ਚੁੱਕੇ ਆ ਇਹਨਾਂ ਸੂਟਾਂ ਦੇ। ਬਹੁਤ ਪਿਆਰਾ ਫੈਬਰਿਕ ਹੈ। ਜਸਟ ਆਪਾਂ ਵੀਡੀਓ ਨਹੀਂ ਸੀ ਪਾਈ, ਆਪਾਂ ਨੇ ਜਸਟ ਫੋਟੋ ਪਾਈ ਸੀ, ਤਾਂ ਉੱਥੇ ਵੀ ਕਾਫੀ ਆਪਾਂ ਨੇ ਇਹ ਜਿਹੜਾ ਫੈਬਰਿਕ ਹੈ ਸੇਲ ਕੀਤਾ ਹੋਇਆ ਜੀ। ਸੋਫੀ ਸਿਲਕ ਫੈਬਰਿਕ ਹੈ। ਜਿਹੜੀਆਂ ਭੈਣਾਂ ਕੋਲ ਆਰਡਰ ਗਿਆ ਹੋਇਆ, ਉਹਨਾਂ ਨੂੰ ਪਤਾ ਹੈ ਕਿ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਸੌਫਟ ਹੈ। ਇਹ ਰਹੇਗੀ ਜੀ ਬਾਟਮ ਤੇ ਪ੍ਰਿੰਟਡ ਰਹੇਗੀ ਸ਼ਰਟ। ਦੁਪੱਟਾ ਤੁਹਾਡੀ ਚੋਇਸ ਦਾ ਲੱਗੇਗਾ ਜੀ, ਤੁਸੀਂ ਕਿਹੜਾ ਦੁਪੱਟਾ ਲਾਈਕ ਕਰਦੇ ਹੋ। ਤੇ ਜਿਹੜੀਆਂ ਭੈਣਾਂ, ਮੈਨੂੰ ਕਾਫੀ ਕਮੈਂਟ ਆਉਂਦੇ ਨੇ ਕਿ ਦੀਦੀ, ਅਸੀਂ ਇਸ ਫੈਬਰਿਕ ਦੇ ਵਿੱਚ ਮੋਟੇ ਨਾ ਲੱਗੀਏ, ਹਨਾ? ਨਹੀਂ ਜੀ, ਬਿਲਕੁਲ ਨਹੀਂ। ਇਹ ਫੈਬਰਿਕ ਬਹੁਤ ਸੌਫਟ ਹੈ, ਬਿਲਕੁਲ ਐਨ ਸਕਿਨ ਦੇ ਨਾਲ ਹੀ ਤੁਹਾਡੇ ਦੇ ਲੱਗੇਗਾ। ਕੋਈ ਜ਼ਿਆਦਾ ਇਹ 'ਚ ਤੁਸੀਂ ਮੋਟੇ ਨਹੀਂ ਲੱਗੋਗੇ। ਬਹੁਤ ਪਿਆਰੀ ਫਿਟਿੰਗ ਆਉਂਦੀ ਹੈ ਜੀ ਇਹ 'ਚ। ਲਓ ਜੀ, ਸੈਕਿੰਡ ਕਲਰ ਆ ਗਿਆ ਇਹ ਵਾਲਾ, ਥਰਡ ਕਲਰ ਆ ਗਿਆ ਜੀ ਇਹ ਵਾਲਾ। ਫਟਾਫਟ ਆਪਣਾ ਆਰਡਰ ਦੇਈ ਜਾਇਓ, ਕਿਉਂਕਿ ਜਿਹੜਾ ਆਪਾਂ ਪਿੱਛੇ ਵੀਡੀਓ ਪਾਈ ਸੀ, ਉਹਦੇ ਵਿੱਚੋਂ ਸਾਡੇ ਕੋਲ ਸਿਰਫ ਇੱਕ ਦੋ ਹੀ ਸੂਟ ਰਹਿ ਗਿਆ, ਸਾਰੇ ਸੇਲ ਹੋ ਗਏ ਨੇ। ਤੇ ਆਪਾਂ ਲਾਈਵ ਵੀ ਆਵਾਂਗੇ, ਲਾਈਵ ਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਨੈਕਸਟ ਆ ਗਿਆ ਜੀ ਆਪਣੀਆਂ ਭੈਣਾਂ ਦੀ ਪਹਿਲੀ ਡਿਮਾਂਡ ਬਲੈਕ। ਬਲੈਕ ਕਲਰ ਵੀ ਬਹੁਤ ਹੀ ਪਿਆਰਾ ਹੈ। ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਤੇ ਪ੍ਰਿੰਟ ਵੀ ਬਹੁਤ ਸੋਹਣੇ ਨੇ ਜੀ। ਸਾਡੇ ਬੁਟੀਕ ਤੋਂ ਤੁਹਾਨੂੰ ਦੇਖੋ ਜੀ ਕੁਆਲਿਟੀ ਮਿਲੇਗੀ। ਅਸੀਂ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਬੇਸ਼ੱਕ ਕਈ ਭੈਣਾਂ ਕਹਿ ਦਿੰਦੀਆਂ ਪ੍ਰਾਈਸ ਜ਼ਿਆਦਾ ਨੇ, ਤੇ ਜੇ ਚੀਜ਼ ਆਪਾਂ ਵਧੀਆ ਦੇਵਾਂਗੇ ਤੁਹਾਨੂੰ ਤੇ ਬੇਸ਼ੱਕ ਉਹਦੇ ਪ੍ਰਾਈਸ ਵੀ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਕਿ ਵੱਧ ਹੋਣਗੇ ਹੀ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਬਲੈਕ ਦੇ ਵਿੱਚ ਆ ਗਿਆ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਲੱਗ ਰਿਹਾ। ਇਹ ਆ ਗਈ ਜੀ ਬਾਟਮ ਨਾਲ। ਬਹੁਤ ਹੀ ਪਿਆਰੇ ਕਲਰ ਪ੍ਰਿੰਟ ਅਸੀਂ ਸਪੈਸ਼ਲ ਤੁਹਾਡੇ ਲਈ ਚੁਣ ਕੇ ਲੈ ਕੇ ਆਉਂਦੇ ਹਾਂ ਕਿ ਸਾਡੀਆਂ ਭੈਣਾਂ ਨੂੰ ਕੋਈ ਵੀ ਮਤਲਬ ਚੁਆਇਸ ਕਰਨ 'ਚ ਪ੍ਰੋਬਲਮ ਨਾ ਆਏ, ਫਟਾਫਟ ਦੇਖਣ ਤੇ ਆਪਣਾ ਆਰਡਰ ਦੇ ਸਕਣ ਸਾਨੂੰ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਤੁਸੀਂ ਦੁਪੱਟਾ ਕਿਵੇਂ ਦਾ ਰੈਡੀ ਕਰਵਾਉਣਾ, ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ। ਅਗਰ ਤੁਸੀਂ ਬਾਟਮ ਤੇ ਕੁਝ ਵਰਕ ਵਗੈਰਾ ਕਰਵਾਉਣਾ, ਮੈਨੂੰ ਦੱਸ ਸਕਦੇ ਹੋ। ਸ਼ਰਟ ਤੇ ਤੁਸੀਂ ਪੈਚ ਦਾ ਕੰਮ ਕਰਵਾਉਣਾ, ਉਹ ਵੀ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਕਰਵਾਉਣੀ, ਮੈਨੂੰ WhatsApp ਤੇ ਮੈਸੇਜ ਕਰਿਓ, ਠੀਕ ਹੈ ਜੀ। ਤੁਸੀਂ ਟਰਾਊਜ਼ਰ ਬਣਵਾਉਣਾ, ਤੁਸੀਂ ਬਾਟਮ ਬਣਵਾਉਣੀ ਹੈ, ਮੈਨੂੰ ਦੱਸ ਸਕਦੇ ਹੋ। ਤੇ ਕਾਫੀ ਭੈਣਾਂ ਦੇ ਕਮੈਂਟ ਹੁੰਦੇ ਨੇ ਕਿ ਦੀਦੀ, ਅਸੀਂ ਮੈਜਰਮੈਂਟ ਕਿਵੇਂ ਦਈਏ? ਦੇਖੋ, ਤੁਹਾਡਾ ਮੈਜਰਮੈਂਟ ਹੋਏਗਾ, ਤੁਸੀਂ ਮੈਨੂੰ WhatsApp ਤੇ ਮੈਜਰਮੈਂਟ ਸੈਂਡ ਕਰ ਦਿਓ। ਤੁਹਾਡੇ ਟੇਲਰ ਕੋਲ ਕੋਈ ਮੈਜਰਮੈਂਟ ਹੋਏਗਾ ਜਾਂ ਤੁਸੀਂ ਖੁਦ ਆਪਣਾ ਮੈਜਰਮੈਂਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਅਸੀਂ ਇੱਕ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਤੁਸੀਂ ਮੈਜਰਮੈਂਟ ਕਿਵੇਂ ਲੈਣਾ, ਠੀਕ ਹੈ ਜੀ। ਤੇ ਤੁਸੀਂ ਮੈਨੂੰ ਮੈਜਰਮੈਂਟ ਆਪਣਾ ਸੈਂਡ ਕਰੋਗੇ। ਅਗਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਜਿਹੜਾ ਅਸੀਂ ਵਰਕ ਕਰਾਂਗੇ ਜੀ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਉਹ ਵੀ ਤੁਹਾਡੇ ਮੈਜਰਮੈਂਟ ਦੇ ਅਕੋਰਡਿੰਗ ਹੀ ਹੋਏਗਾ। ਤੁਸੀਂ ਮੈਜਰਮੈਂਟ ਦਿਓਗੇ, ਫਿਰ ਤੁਹਾਡੇ ਸੂਟ ਤੇ ਵਰਕ ਹੋਏਗਾ, ਠੀਕ ਹੈ ਜੀ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋਅ ਹੋ ਰਹੇ ਨੇ।
ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ ਕਾਲ ਲਗਾ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਆ ਗਿਆ ਜੀ ਨੈਕਸਟ। ਲਓ ਜੀ, ਨੈਕਸਟ ਆ ਗਿਆ ਜੀ ਗ੍ਰੇ ਕਲਰ। ਬਹੁਤ ਸੋਹਣਾ ਕਲਰ ਹੈ ਜੀ ਇਹ ਵੀ, ਬਹੁਤ ਹੀ ਪਿਆਰਾ। ਸਾਰੇ ਪ੍ਰਿੰਟ ਬਹੁਤ ਡਿਫਰੈਂਟ ਨੇ ਜੀ, ਬਹੁਤ ਪਿਆਰੇ ਪਿਆਰੇ ਪ੍ਰਿੰਟ ਨੇ, ਬਹੁਤ ਭੜਕੀਲੇ ਕਲਰ ਨਹੀਂ ਹੈਗੇ। ਜਿਹੜੀਆਂ ਭੈਣਾਂ ਸਾਡੀਆਂ ਕਹਿੰਦੀਆਂ ਨੇ ਕਿ ਸਾਨੂੰ ਸਰਦਾਰੀ ਸੂਟ ਚਾਹੀਦੇ ਨੇ, ਉਹਨਾਂ ਲਈ ਸਪੈਸ਼ਲ ਅਸੀਂ ਸਰਦਾਰੀ ਸੂਟ ਲੈ ਕੇ ਆਏ ਹਾਂ ਜੀ। ਤਾਂ ਤੁਹਾਨੂੰ ਪਤਾ ਹੈ ਕਿ ਸਾਡੀ ਸਾਰੀ ਕਲੈਕਸ਼ਨ ਹੀ ਬਹੁਤ ਹੀ ਪਿਆਰੀ ਹੁੰਦੀ ਹੈ। ਜਿਹੜੀਆਂ ਭੈਣਾਂ ਕੋਲ ਸਾਡੇ ਆਰਡਰ ਗਏ ਹੋਏ ਨੇ, ਉਹਨਾਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਪ੍ਰਿੰਟ ਨੇ ਬਹੁਤ ਜ਼ਿਆਦਾ ਡਿਫਰੈਂਟ ਨੇ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਪਿਆਰਾ ਲੱਗ ਰਿਹਾ ਪ੍ਰਿੰਟ। ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ। ਫੈਬਰਿਕ ਬਹੁਤ ਸੌਫਟ ਹੈ ਜੀ। ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹਾਂ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਵੀਡੀਓ ਦੇ ਵਿੱਚ ਫੈਬਰਿਕ ਹੈ ਜੋ ਵੀ ਅਸੀਂ ਸਾਰਾ ਕੁਝ ਦੱਸਦੇ ਹਾਂ। ਬਿਲਕੁਲ ਸੌਫਟ ਫੈਬਰਿਕ ਹੈ, ਜਿਹੜੀਆਂ ਭੈਣਾਂ ਸਾਡੀਆਂ ਹਾਰਡ ਨਹੀਂ ਲਾਈਕ ਕਰਦੀਆਂ, ਸੌਫਟ ਫੈਬਰਿਕ ਹੈ ਜੀ। ਸੂਫੀ ਸਿਲਕ ਫੈਬਰਿਕ ਹੈ, ਬਹੁਤ ਸੋਹਣਾ ਨਵਾਂ ਫੈਬਰਿਕ ਆਇਆ। ਸਰਦੀ ਦੇ ਵਿੱਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਲਾਈਨਿੰਗ ਲਗਾ ਕੇ ਸੂਟ ਬਣੇਗਾ ਜੀ ਇਹ। ਇਹ ਰਹੇਗੀ ਜੀ ਸ਼ਰਟ ਤੇ ਇਹ ਰਹੇਗੀ ਜੀ ਨਾਲ ਬਾਟਮ। ਦੁਪੱਟਾ ਤੁਸੀਂ ਰੈਡੀ ਕਰਵਾਉਣਾ ਜਾਂ ਨਹੀਂ ਕਰਵਾਉਣਾ, ਇਹ ਸਾਨੂੰ ਦੱਸ ਸਕਦੇ ਹੋ। ਤੁਸੀਂ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ, ਵਿਦਆਊਟ ਸਟਿਚਿੰਗ ਬਾਏ ਕਰ ਸਕਦੇ ਹੋ। ਜਿਹੜੇ ਮੈਂ ਤੁਹਾਨੂੰ ਪ੍ਰਾਈਜ਼ ਉੱਪਰ ਸ਼ੋਅ ਕਰ ਰਹੀ ਹਾਂ, ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਪ੍ਰਾਈਸ ਸ਼ੋਅ ਕਰ ਰਹੀ ਹਾਂ ਜੀ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇਈ ਜਾਇਓ ਨਾਲ ਦੀ ਨਾਲ ਹੀ। ਤੇ ਹੁਣ ਜਾਂਦੇ ਹਾਂ ਜੀ ਆਪਣਾ ਨੈਕਸਟ ਸੂਟ ਵੱਲ। ਨੈਕਸਟ ਕਲਰ ਵੀ ਬਹੁਤ ਪਿਆਰਾ ਜੀ, ਇਹ ਵੀ ਬਲੂ ਦੇ ਵਿੱਚ ਆ ਗਿਆ। ਪਹਿਲਾਂ ਮੈਂ ਨੇਵੀ ਦੇ ਵਿੱਚ ਦਿਖਾਇਆ ਸੀ, ਇਹ ਥੋੜਾ ਜਿਹਾ ਅਲੱਗ ਹੈ। ਪ੍ਰਿੰਟ ਬਹੁਤ ਡਿਫਰੈਂਟ ਪ੍ਰਿੰਟ ਨੇ ਜੀ, ਕੋਈ ਪ੍ਰਿੰਟ ਛੱਡਣ ਵਾਲਾ ਨਹੀਂ। ਜਿਹੜੇ ਕਹਿੰਦੇ ਹੁੰਦੇ ਨਾ, ਆਪਾਂ ਜਦੋਂ ਲਾਈਵ ਚਲਾਉਂਦੇ ਆ ਤਾਂ ਲਾਈਵ 'ਚ ਕਹਿੰਦੇ ਆ ਜਿਹੜੇ ਲੈ ਗਏ ਲੈ ਗਏ, ਜਿਹੜੇ ਰਹਿ ਗਏ ਰਹਿ ਗਏ। ਅੱਜ ਵੀ ਤੁਸੀਂ ਫਟਾਫਟ ਆਪਣਾ ਆਰਡਰ ਕਰ ਲਿਓ, ਕਿਉਂਕਿ ਪ੍ਰਿੰਟ ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ। ਬਹੁਤ ਡਿਫਰੈਂਟ ਜਿਹੇ ਪ੍ਰਿੰਟ ਨੇ ਤੇ ਸੋਹਣੇ ਪ੍ਰਿੰਟ ਨੇ ਜੀ। ਲਓ ਜੀ, ਇਹ ਆ ਗਿਆ ਨੈਕਸਟ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ। ਦੇਖੋ, ਬਹੁਤ ਪਿਆਰਾ ਕਲਰ ਹੈ ਜੀ, ਬਲੂ ਜਿਹਾ ਕਲਰ ਹੈ, ਬਹੁਤ ਸੋਹਣੀ ਸ਼ੇਡ ਹੈ, ਬਹੁਤ ਡਾਰਕ ਨਹੀਂ, ਬਹੁਤ ਲਾਈਟ ਨਹੀਂ। ਜਿਹੜੀਆਂ ਭੈਣਾਂ ਸਾਡੀਆਂ ਕਹਿੰਦੀਆਂ ਸਾਨੂੰ ਸੋਬਰ ਚਾਹੀਦੇ ਨੇ, ਉਹਨਾਂ ਵਾਸਤੇ ਸਪੈਸ਼ਲ ਪ੍ਰਿੰਟ ਲੈ ਕੇ ਆਏ ਆ ਜੀ ਇਹ। ਫਟਾਫਟ ਆਪਣਾ ਆਰਡਰ ਦੇਈ ਜਾਇਓ। ਸਕਰੀਨ ਦੇ ਉੱਪਰ ਤੁਹਾਨੂੰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ, ਵਿਦਆਊਟ ਦੁਪੱਟਾ ਪ੍ਰਾਈਸ ਸ਼ੋ ਹੋ ਰਹੇ ਨੇ। ਦੁਪੱਟਾ ਤੁਸੀਂ ਮੈਨੂੰ ਦੱਸ ਸਕਦੇ ਹੋ ਅਸੀਂ ਕਿਹੜਾ ਦੁਪੱਟਾ ਲਗਾਉਣਾ। ਜੇ ਤੁਸੀਂ ਕਹੋਗੇ ਕਿ ਅਸੀਂ ਦੁਪੱਟਾ ਲਾ ਦਈਏ ਆਪਣੀ ਚੋਇਸ ਦਾ, ਤੇ ਅਸੀਂ ਆਪਣੀ ਚੋਇਸ ਦਾ ਲਗਾ ਦਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਜਿਨ੍ਹਾਂ ਦੇ ਸਟਿਚਿੰਗ ਹੋ ਕੇ ਜਾਣੇ ਨੇ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।